ਉਹਨੇ ਪੰਜ ਮੈਂਬਰੀ ਕਮੇਟੀ ਨੋਟ ਕੀਤੀ ਸੀ ਉਹਦੀ ਮੀਟਿੰਗ ਹੈ ਬਕਾਇਦਾ ਪ੍ਰਵਾਨਗੀ ਲਈ ਹੈ ਤੇ ਅੱਗੇ ਲੈ ਕੇ ਫੀਸ ਭਰ ਕੇ ਅਸੀਂ ਇਥੇ ਮੀਟਿੰਗ ਕਰਨ ਆਏ ਸੀ ਪਰ ਦੁੱਖ ਦੀ ਗੱਲ ਹੈ ਇੱਕ ਵਿਅਕਤੀ ਵਿਸ਼ੇਸ਼ ਤੇ ਗੁਰਦੁਆਰੇ ਬਣ ਕੇ ਰਹਿ ਗਏ ਨਾ ਕਿ ਪੰਥ ਦੇ ਗੁਰਦੁਆਰੇ ਨੇ ਤੁਸੀਂ ਵੇਖਿਓ ਜਿੰਦੇ ਲਾ ਕੇ ਭੱਜ ਗਏ ਸਾਰੇ ਨਾ ਕਿਸੇ ਨੂੰ ਅੰਦਰ ਬੈਠਣ ਦੀ ਜਗ੍ਹਾ ਉਧਰ ਜਿਹੜਾ ਜਿੱਥੇ ਮੀਟਿੰਗ ਹਾਲ ਹੈ ਉਹ ਵੀ ਜਿੰਦੇ ਲਾ ਕੇ ਟਰੈਕਟਰ ਕੇ ਲਾ ਦਿੱਤੇ ਨੇ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਦੀ ਨੁਮਾਇੰਦਾ ਜਥੇਬੰਦੀਆਂ ਜਿਹੜੇ ਉੱਥੇ ਕਾਬਜੋ ਕੇ ਬੈਠੇ ਨੇ ਕੀ ਇੱਥੇ ਜਾਂ ਤਾਂ ਲਿਖ ਕੇ ਲੈ ਆ ਰਹੋ ਵੀ ਇਹੀ ਮੱਥਾ ਟੇਕਣਗੇ ਇਹਨਾਂ ਦੀ ਗੁਰਦੁਆਰਿਆਂ ਦੇ ਸੀ ਨਹੀਂ ਆਉਂਦੇ ਉਹ ਸ਼ੀਸ਼ਤ ਸਾਰਿਆਂ ਦੇ ਸਾਂਝੇ ਨੇ ਇੱਥੇ ਹਰ ਜਿਹੜਾ ਉਹਨੂੰ ਮੰਨਦਾ ਆ ਸਕਦਾ ਟੋਟੋਕਰ ਤੁਸੀਂ ਜਿਵੇਂ ਦਫ਼ਤਰਾਂ ਨੂੰ ਮੀਟਿੰਗ ਹਾਲ ਨੂੰ ਜਿੰਦੇ ਰੌਣ ਲੱਗੋ ਸ਼ੀਸ਼ ਤੇ ਤੁਹਾਨੂੰ ਸਾਂਭਣਗੇ ਉਹ ਇਨਸਾਫ ਕਰਨਗੇ ਇਹ ਸਮਾਂ ਜਵਾਬ ਦਊ ਤਾਂ ਡਿਆ ਗੱਲਾਂ ਦਾ ਸਵਾਲ ਲਊਗਾ ਵੀ ਤੇ ਜਵਾਬ ਦਊਗਾ ਵੀ ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਸਾਰੇ ਇਹ ਇਹ ਬੇ ਲਗਾਮ ਹੋ ਗਏ ਤੇ ਇਹ ਬੜੇ ਹੰਕਾਰੀ ਨੇ ਇਹ ਕਹਿੰਦੇ ਸਾਡਾ ਜੋ ਕਰਨਾ ਕਰ ਲੋ ਕਰੂ ਦਾ ਗੁਰੂ ਪਾਸ਼ਾ ਹੀ ਪਰ ਮੈਂ ਬੇਨਤੀ ਕਰਨੀ ਚਾਹਉਣਾ ਤੁਹਾਨੂੰ ਕਿ ਇੱਥੇ ਜਿਹੜੇ ਪ੍ਰਬੰਧਕ ਬੈਠੇ ਹੋ ਕਾਰਜ ਚਿਰਦੇ ਇੱਥੇ ਲਿਖ ਕੇ ਲਾ ਦਿਓ ਵੀ ਇੱਕੋ ਵਿਸ਼ੇਸ਼ ਧੜੇ ਨੂੰ ਇੱਥੇ ਮੱਥਾ ਟੇਕਣ ਦੀ ਆਗਿਆ ਹੈ ਅਸੀਂ ਹੋਰ ਕਿਸੇ ਦੀ ਨੂੰ ਮੱਥਾ ਟੇਕਣ ਨਹੀਂ ਦਵਾਵਾਂਗੇ ਇਹ ਪੰਥ ਦੇ ਗੁਰਦੁਆਰੇ ਨੇ ਰਹਿਮ ਕਰੋ ਪੰਥ ਦੇ ਪੰਥ ਸਵਾਲ ਲਊਗਾ ਤਾਂ ਉਤੋਂ ਜਵਾਬ ਵੀ ਪੁੱਛੂਗਾ ਤੁਹਾਨੂੰ ਸਮਾਂ ਹੋਣ ਤੇ ਜਵਾਬ ਦਊਗਾ ਵੀ ਤੁਹਾਨੂੰ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਅੱਧੀ ਸੀ ਜੋ ਜੋ ਆਪਣਾ ਸ੍ਰੀ ਅਕਾਲ ਪੁਰਖ ਸਾਹਿਬ ਤੋਂ ਫਾਇਦੀ ਬਣੀ ਆ ਭਰਤੀ ਤੇ ਉਹਨਾਂ ਦੇ ਮਾਰਜੋ ਮੈਂਬਰ ਸਹਿਬਾਨਾਂ ਨੇ ਆਉਣਾ ਸੀ ਪਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ ਜਿੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਅਸੀਂ ਇਦਾਂ ਦੀ ਸੰਭਾਲ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸਰਦਾ ਸਤਕਾਰ ਨਾਲ ਆਉਂਦੇ ਆ ਉੱਥੇ ਆਪਣੇ ਪੰਥਕ ਮਸਨਿਆਂ ਤੇ ਵਿਚਾਰ ਵਟਾਂਦਰਾ ਵੀ ਸਮਾਜਿਕ ਸਮੱਸਿਆਵਾਂ 'ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੱਦਾਂ ਨਹੀਂ ਮਾਰਿਆ ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ ਬੜੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਵੋ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ ਉਹਦੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਦਲਾ ਨਹੀਂ ਕਰ ਸਕਦੇ ਜੇ ਆਪਣੇ ਗੁਰਦੁਆਰਾ ਸਹਿਬਾਨਾ ਵੀ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲਦਾ ਦੀ ਫਿਰ ਸੜਕਾਂ ਤੇ ਮਿਲੇਗੀ ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ ਤਾਂ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤਾਂ ਅੱਜ ਪੰਥ ਦੇ ਵਿੱਚ ਪੰਥ ਦੀਆਂ ਸੰਸਥਾਵਾਂ ਦੇ ਵਿੱਚ ਪੰਥਕ ਆਗੂਆਂ ਦੇ ਵਿੱਚ ਜਿਹੜਾ ਖਿਲਾਫ ਪੈਦਾ ਹੋਇਆ ਜਾਂ ਇਹ ਕਹਿ ਲਓ ਤਣਾਅ ਪੈਦਾ ਹੋਇਆ ਵਿਵਾਦ ਖੜੇ ਹੋਏ ਨੇ ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ ਸ੍ਰੀ ਹਰਕਾਲਤਾ ਸਿੰਘ ਦੇ ਜਥੇਦਾਰ ਸਹਿਬਾਨਾਂ ਜੀ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਤ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ ਸਿੱਖ ਲੀਡਰਸ਼ਿਸ਼ ਦਾ ਫੈਸਲਾ ਕਰਨ ਲਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ ਇਹਦੇ ਲਈ ਜੱਦੋਜਹਿਦ ਵੀ ਕਰਨੀ ਪਵੇ ਉਹ ਕਰਨ ਤੇ ਗਰੇਜ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰ ਤੇ ਗੁਰਦੁਆਰਾ ਸਾਹਿਬਾਨਾਂ ਦੇ ਕੱਲ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਬੰਦੀ ਲਾ ਦੇਣਗੇ ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੁਝ ਸਾਥੀ ਲੋਕਾਂ ਵੱਲੋਂ ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਇਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਇਸ ਕਿਸਮ ਦੀ ਗੱਲ ਗੁਰਦੁਦਵਾਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਪਰਮਾਨਿਤ ਕੀਤਾ ਜੈਦਰ ਆਵਤ ਜਾਤ ਹੈ ਹਟਕਿਓ ਨਾਹੀ ਕੋਈ ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬਾਂ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਟਰਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਜੁਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ ਟਰੱਕ ਜੁਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਨੰਬਰਦਾਰ ਜੁਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜੀ ਦਾ ਮੁਖ ਮਨੋਰਥ ਸ਼ਰਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜ ਕੇ ਨਵਾਂ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਉਹ ਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਧੇ ਤੇ ਪਵੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਾਨਯੋਗ ਹੈ ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਾਂ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤ ਵਿਚਾਰਾ ਨਹੀਂ ਇੱਥੇ ਹੋਣੀਆਂ ਚਾਹੀਦੀਆਂ ਉਹ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ। ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ। ਰਸੀਵਿੰਗ ਲੈਟਰ ਦਿੱਤਾ ਮੈਨਾਂ ਬਕਾਇਦਾ ਸਾਡੇ ਕੋਲ ਦਾ ਲੈਟਰ ਇਹ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ। ਲੇਕਿਨ ਰਸੀਦ ਕਟਾਉਣ ਲਈ ਤਿਆਰ ਹਾਂ ਅਸੀਂ। ਕਟਾ ਵੀ ਦਿੱਤੀ ਸੀ ਗੈਰਾਂ। ਆ 11000 ਦੀ ਸੀਧ ਵੀ ਕਟਾ ਦਿੱਤੀ ਗਈ। لیکن ਉਹਦੇ باوجود ਵੀ ਇਹ پابੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ ਇਦਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਡਟੌੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੀਡੈਂਟ ਰਹੇ ਨੇ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਚਾਹਨਾ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਜਿਨ੍ਹਾਂ ਨੂੰ ਸੰਗਤਾਂ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਨੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤੇ ਦੇ ਆਦੇਸ਼ਾਂ ਨੂੰ ਸਭ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਭਾਈ ਗੁਲਦੀਪ ਸਿੰਘ ਗੜਗਾਜ ਸਾਹਿਬ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਸਾਹਿਬਜ਼ਾਦਾ ਫਤੇ ਸਿੰਘ ਜੀ ਅਤੇ ਪਰਮ ਪੂਜਨੀਕ ਜਗਤ ਮਾ ਮਾਤਾ ਗੁਜਰਕੌਰ ਜੀ ਦੇ ਸ਼ਹੀਦੀ ਸਥਾਨ ਜਿੱਥੇ ਉਹਨਾਂ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਲੜਦਿਆਂ ਆਪਦੀ ਜਾਨ ਦੀ ਕੁਰਬਾਨੀ ਦੇ ਦਿੱਤੀ ਆਪਦੀ ਜਿੰਦ ਵਾਰ ਦਿੱਤੀ ਇਸ ਕੌਮ ਪਿੱਛੇ ਅੱਜ ਉਸੇ ਧਰਤੀ ਤੇ ਫੇਰ ਔਰੰਗਜ਼ੇਬ ਦੀ ਔਲਾਦ ਨੇ ਕੌਮ ਨੂੰ ਵਿੰਗਾ ਰਿਆ ਅੱਜ ਇਹ ਤਾਲਾ ਜਿਹੜਾ ਲੱਗਿਆ ਹੈ ਇਹ ਗੇਟ ਨੂੰ ਨਹੀਂ ਏ ਇਹਨਾਂ ਦੀ ਅਕਲ ਨੂੰ ਲੱਗਿਆ ਇਹ ਜਿਹੜਾ ਗੇਟ ਬੰਦ ਕੀਤਾ ਹੈ ਇਹ ਕੋਈ ਵਿਅਕਤੀ ਵਿਸ਼ੇਸ਼ ਜਾਂ ਇੱਕ ਮੀਟਿੰਗ ਇੱਕ ਕਤਤ ਦਾ ਇੱਕ ਧੜੇ ਨੂੰ ਨਹੀਂ ਅੱਜ ਇਹਨਾਂ ਨੇ ਅਕਾਲ ਤਖਤ ਨੂੰ ਦਰਵਾਜ਼ਾ ਲਾਤਾ ਇਹ ਹਿੰਮਤ ਜੋ ਇਹਨਾਂ ਨੇ ਕੀਤੀ ਹੈ ਜੋ ਇਹਨਾਂ ਨੇ ਇੱਕ ਕੌਮ ਨੂੰ ਵੰਗਾਰਨ ਦਾ ਜੋ ਅੱਜ ਸ਼ੁਰੂਆਤ ਕੀਤੀ ਹੈ ਇਹ ਯਾਦ ਰੱਖਣ ਜ਼ੁਲਮ ਰਾਜ ਦੀ ਜੜ ਹਮੇਸ਼ਾ ਫਤਿਹਗੜ ਸਾਹਿਬ ਦੀ ਧਰਤੀ ਤੋਂ ਹੀ ਆਗਾਜ਼ ਹੋ ਕੇ ਪੁੱਟੀ ਗਈ ਹੈ ਅੱਜ ਜਿਵੇਂ ਚੰਦੂ ਮਾਜਰਾ ਸਾਹਿਬ ਨੇ ਮੇਰੇ ਤੋਂ ਪਹਿਲਾਂ ਕਿਹਾ ਕਿ ਗੁਰਦੁਆਰਾ ਸੁਧਾਰ ਲਹਿਰ ਦਾ ਇੱਕ ਨਵਾਂ ਮੋੜ ਅੱਜ ਤੋਂ ਇੱਕ ਸ਼ੁਰੂ ਹੋਵੇਗਾ ਤੇ ਇਸ ਧਰਤੀ ਤੋਂ ਇੱਕ ਐਡੀ ਵੱਡੀ ਇੱਕ ਲਹਿਰ ਉੱਭਰੇਗੀ ਜੋ ਪਾਪੀਆਂ ਦਾ ਨਾਸ ਨਹੀਂ ਕਰੇਗੀ ਬਲਕਿ ਕੌਮ ਨੂੰ ਇੱਕ ਨਵੀਂ ਉੱਚੀ ਬਲੰਦੀਆਂ ਤੇ ਲੈ ਕੇ ਜਾਏਗੀ